ਪੰਜਾਬ ਹੈ ਪੰਜਾਬ। ਸਤਿ ਸ੍ਰੀ ਅਕਾਲ। ਆੜਦਾ ਆੜਦਾ।
ਸਮਰਥਨ ਨਾਲ ਭਰ ਚੁੱਕੀ ਹੈ ਵਿਦਿਆਰਥੀ।
ਉਹ ਬਹੁਤ ਆ ਅਜੇ ਪਿੱਛੇ।
ਫਿਲਹਾਲ ਕੁਝ ਵੀ ਨਹੀਂ ਹਜੇ ਬਾਬਾ, ਦੇਖਿਆ ਹੀ ਕੁਛ ਨਹੀਂ ਹਜੇ ਤਾਂ, ਦੇਖਿਆ ਹੀ ਕੁਛ ਨਹੀਂ, ਹਜੇ ਚੱਲਣਾ ਕੰਮ ਆਪਣੇ ਹਿਸਾਬ ਨਾਲ ਪੂਰੀ ਯੂਨੀਵਰਸਿਟੀ ਦੇ ਵਿੱਚ।
ਆੜਦਾ ਆੜਦਾ।
ਮੈਨੂੰ ਲੱਗਦਾ ਸਾਰਾ ਪੰਜਾਬ ਹੀ ਇੱਥੇ ਆ ਗਿਆ ਬਾਬਿਓ।
ਇਹ ਪੰਜਾਬ ਹੈ ਪੰਜਾਬ।
ਸੋ ਲਗਾਤਾਰ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਨਹੀਂ ਦੱਬਦਾ, ਚੀਕਾਂ ਕਢਾ ਦਾਂਗੇ।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਲੋਕ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ।